ਜ਼ਿਲ੍ਹੇ ਦੇ ਵਿੱਚ ਟੋਟਲ ਗਿਆਰਾਂ ਅਸੈਂਬਲੀ ਕਨਸਟੀਟੂਐਂਸੀ ਸੈਗਮੈਂਟ ਨੇ, ਜਿਹਦੇ ਵਿੱਚੋਂ ਨੌਂ ਕਨਸਟੀਟੂਐਂਸੀ ਅਸੈਂਬਲੀ ਸੈਗਮੈਂਟ ਜਿਹੜੇ ਆ amritsar ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਆਉਂਦੇ ਨੇ ਤੇ ਸਾਡੇ ਜੰਡਿਆਲਾ ਤੇ ਬਾਬਾ ਬਕਾਲਾ ਇਹ ਖਡੂਰ ਸਾਹਿਬ ਦੇ ਵਿੱਚ ਆਉਂਦੇ ਨੇ। ਤੋਂ ਸਾਰੇ ਸੈਂਟਰਾਂ ਤੋਂ ਅੱਜ ਪਾਰਟੀਆਂ ਡਿਸਪੈਚ ਹੋ ਰਹੀਆਂ ਨੇ। ਜੋ ਵੀ ਸਾਡੇ ਕੋਲ ਇੱਕੀ ਸੌ ਚੌਂਤੀ ਟੋਟਲ ਬੂਥ ਹੈ, ਇੱਕ ਇੱਕ ਬੂਥ ਦੇ ਉੱਤੇ ਤੁਹਾਨੂੰ ਚਾਰ ਮੁਲਾਜ਼ਮ ਤਾਂ ਪੋਲਿੰਗ ਪਾਰਟੀ ਦੇ ਵਿੱਚ ਹੀ ਚਾਹੀਦੇ ਨੇ, ਕਿਉਂਕਿ ਜਿਹੜੀ ਸਾਡੀ ਸੀ ਵਿਜਿਲ ਦੇ ਉੱਤੇ ਕੰਪਲੇਂਟਸ ਹੈ, ਉਸੇ ਤੋਂ ਤੁਸੀਂ ਗੇਜ ਕਰ ਸਕਦੇ ਹੋ ਵੀ ਹੁਣ ਤੱਕ ਟੋਟਲ ਗਿਆਰਾਂ ਅਸੈਂਬਲੀ ਸੈਗਮੈਂਟ ਦੇ ਵਿੱਚ ਟੋਟਲ ਤਿੰਨ ਸੌ ਕੰਪਲੇਂਟਾਂ ਆਈ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਥੋੜਾ ਹੀ ਸਮਾਂ ਜੋ ਰਹਿ ਗਿਆ, ਭਲਕੇ ਕੱਲ ਨੂੰ ਜੋ ਹੈ ਅ, ਵੋਟ ਪੋਲ ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਕੀ ਕੁਝ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ? ਸਾਡੇ ਨਾਲ ਸ਼੍ਰੀ amritsar ਸਾਹਿਬ ਦੇ ਡੀਸੀ ਸਾਹਿਬ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਡੀਸੀ ਸਾਹਿਬ, ਅ, ਕਿਵੇਂ ਕਿੱਦਾਂ ਦੀ ਤਿਆਰੀ ਜੋ ਪ੍ਰਸ਼ਾਸਨ ਵੱਲੋਂ ਕਰ ਲਿੱਤੀ ਗਈ ਹੈ, ਕਿਉਂਕਿ ਕਾਫੀ ਜ਼ਿਆਦਾ ਇਸ ਵਾਰ ਅ, ਜੋ ਕਹਿ ਸਕਦੇ ਹਾਂ ਕਿ ਪ੍ਰੈਸ਼ਰ ਵੀ ਕਹਿ ਸਕਦੇ ਪ੍ਰਸ਼ਾਸਨ ਦੇ ਉੱਤੇ, ਅਧਿਕਾਰੀਆਂ ਦੇ ਉੱਤੇ ਹੈਗਾ, ਤਾਂ ਕੀ ਕੁਝ ਤਿਆਰੀ ਹੁਣ ਤੱਕ ਹੋ ਚੁੱਕੀ ਹੈ?
ਸੋ ਤਿਆਰੀਆਂ ਤਾਂ ਹੁਣ ਤੁਸੀਂ ਦੇਖ ਰਹੇ ਹੋ, ਅੱਜ ਪਾਰਟੀਆਂ ਡਿਸਪੈਚ ਹੈ। ਅੱਜ ਪੋਲ ਮਾਈਨਸ ਵਨ ਡੇ ਤੇ ਅਸੀਂ ਬੈਠੇ ਹਾਂ, ਜਿਸ ਦਿਨ ਸਾਰੀ ਪਾਰਟੀਆਂ ਸਾਡੀ ਅੱਜ ਡਿਸਪੈਚ ਹੋ ਰਹੀਆਂ ਨੇ। ਸੋ ਸਾਡੇ ਜ਼ਿਲ੍ਹੇ ਦੇ ਵਿੱਚ ਟੋਟਲ ਗਿਆਰਾਂ ਅਸੈਂਬਲੀ ਕਨਸਟੀਟੂਐਂਸੀ ਸੈਗਮੈਂਟ ਨੇ, ਜਿਹਦੇ ਵਿੱਚੋਂ ਨੌਂ ਕਨਸਟੀਟੂਐਂਸੀ ਅਸੈਂਬਲੀ ਸੈਗਮੈਂਟ ਜਿਹੜੇ ਆ amritsar ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਆਉਂਦੇ ਨੇ ਤੇ ਸਾਡੇ ਜੰਡਿਆਲਾ ਤੇ ਬਾਬਾ ਬਕਾਲਾ ਇਹ ਖਡੂਰ ਸਾਹਿਬ ਦੇ ਵਿੱਚ ਆਉਂਦੇ ਨੇ। ਤੋਂ ਸਾਰੇ ਸੈਂਟਰਾਂ ਤੋਂ ਅੱਜ ਪਾਰਟੀਆਂ ਡਿਸਪੈਚ ਹੋ ਰਹੀਆਂ ਨੇ। ਤਕਰੀਬਨ ਮੋਟਾ-ਮੋਟਾ ਮੈਂ ਸਮਝਦਾ ਵੀਹ ਹਜ਼ਾਰ ਮੁਲਾਜ਼ਮ ਇਹਦੇ ਵਿੱਚ ਅਕ੍ਰੋਸ ਜ਼ਿਲ੍ਹੇ ਦੇ ਵਿੱਚ ਪਾਰਟਿਸਿਪੇਟ ਕਰਨਗੇ, ਕਿਉਂਕਿ ਤੁਸੀਂ ਦੇਖਦੇ ਹੋ ਵੀ ਸਾਡੇ ਕੋਲ ਇੱਕੀ ਸੌ ਚੌਂਤੀ ਟੋਟਲ ਬੂਥ ਹੈ, ਇੱਕ ਇੱਕ ਬੂਥ ਦੇ ਉੱਤੇ ਤੁਹਾਨੂੰ ਚਾਰ ਮੁਲਾਜ਼ਮ ਤਾਂ ਪੋਲਿੰਗ ਪਾਰਟੀ ਦੇ ਵਿੱਚ ਹੀ ਚਾਹੀਦੇ ਨੇ ਤੇ ਉਸ ਤੋਂ ਇਲਾਵਾ ਤੁਹਾਡੇ ਬੀਐਲਓ, ਹੋਰ sector officer, sector magistrates and across constituency. So ਮੈਂ ਸਮਝਦਾ ਸਾਰੇ ਮਿਲਾ ਕੇ ਆਸ਼ਾ ਵਰਕਰਸ, ਕਿਉਂਕਿ ਹੀਟ ਵੇਵ ਦਾ ਬੜਾ ਹੈ ਤਾਂ ਅਸੀਂ ਆਸ਼ਾ ਵਰਕਰਸ ਨੂੰ ਵੀ ਇਨਵੋਲਵ ਕੀਤਾ ਹੈ। ਪੀਡਬਲਯੂਡੀ ਇਲੈਕਟਰਸ ਲਈ ਅਸੀਂ ਦੇਖ ਰਹੇ ਹਾਂ ਵੀ ਕੋਈ ਉਹਨਾਂ ਨੂੰ ਅਸਿਸਟੈਂਸ ਕਰਨ, ਤਾਂ ਹਰੇਕ ਬੂਥ ਦੇ ਉੱਤੇ ਅਸੀਂ ਉਹਨਾਂ ਦੇ ਵੋਲੰਟੀਅਰਸ ਵੀ ਬਿਠਾਏ ਨੇ। ਸੋ ਇਸ ਕਰਕੇ ਬੜਾ ਇਹ ਬਹੁਤ ਵੱਡੀ ਲਾਰਜਰ ਲੌਜਿਸਟਿਕਸ ਐਕਸਰਸਾਈਜ਼ ਹੁੰਦੇ ਨੇ, ਮਾਈਕਰੋ ਆਬਜ਼ਰਵਰ ਵੀ ਇਹਦੇ ਵਿੱਚ ਡਿਪਲੋਇਡ ਨੇ। ਬਟ ਬਾਕੀ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਇਸ ਟਾਈਪ ਦਾ ਕੋਈ ਪ੍ਰੈਸ਼ਰ ਵਾਲਾ ਮਾਹੌਲ ਨਹੀਂ ਹੈ, ਕਿਉਂਕਿ ਜਿਹੜੀ ਸਾਡੀ ਸੀ ਵਿਜਿਲ ਦੇ ਉੱਤੇ ਕੰਪਲੇਂਟਸ ਹੈ, ਉਸੇ ਤੋਂ ਤੁਸੀਂ ਗੇਜ ਕਰ ਸਕਦੇ ਹੋ ਵੀ ਹੁਣ ਤੱਕ ਟੋਟਲ ਗਿਆਰਾਂ ਅਸੈਂਬਲੀ ਸੈਗਮੈਂਟ ਦੇ ਵਿੱਚ ਟੋਟਲ ਤਿੰਨ ਸੌ ਕੰਪਲੇਂਟਾਂ ਆਈ ਹੈ। ਸੋ ਮੈਨੂੰ ਲੱਗਦਾ ਪੂਰੇ ਦਿਨ 'ਚ ਸ਼ਾਇਦ ਇੱਕ ਕੰਪਲੇਂਟ ਆਂਦੀ ਹੋਵੇ ਕਿਸੇ ਇੱਕ ਏਆਰਓ ਕੋਲ। ਸੋ ਇੰਨਾ ਕੋਈ ਪ੍ਰੈਸ਼ਰ ਦਾ ਮਾਹੌਲ ਨਹੀਂ ਹੈ। ਸੋ I am hopeful ਕਿ ਅਸੀਂ ਬੜਾ ਸ਼ਾਂਤਮਈ ਇਲੈਕਸ਼ਨ ਵਧੀਆ ਤਰੀਕੇ ਨਾਲ ਕਰਾਵਾਂਗੇ।
ਅ, ਸਰ, ਜਿੱਦਾਂ ਅਸੀਂ ਦੇਖ ਲਈਏ ਕਿ ਜਿੱਦਾਂ ਸਾਊਥ ਏਰੀਆ ਹੈਗਾ ਤਾਂ ਉਸ ਦੇ ਵਿੱਚ ਕਿੰਨੇ ਅ, ਬੂਥ ਹੈਗੇ ਨੇ, ਵੈਸਟ 'ਚ ਕਿੰਨੇ ਨੇ, ਤਾਂ ਇਸ ਦੇ ਵਿੱਚ ਖਾਸ ਕਰਕੇ ਉਹ ਇਲਾਕੇ ਜਿਹੜੇ ਸਰਚ ਕੀਤੇ ਗਏ ਹੋਣ ਜਿੱਥੇ ਗਰਮ ਮਾਹੌਲ ਹੋ ਜਾਂਦਾ, ਜੋ ਲੜਾਈ ਝਗੜੇ ਦਾ ਵੀ ਮਾਹੌਲ ਰਹਿੰਦਾ, ਉੱਥੇ ਕਿੱਦਾਂ ਦੇ ਸਿਕਿਉਰਿਟੀ ਪ੍ਰਬੰਧ ਹੈਗੇ?
ਸੋ ਬੇਸਿਕਲੀ ਸਾਡੇ ਕੀ ਜ਼ਿਲ੍ਹੇ ਦੇ ਵਿੱਚ ਤਿੰਨ ਫਲਾਈਂਗ ਸਕੁਆਡਾਂ ਤੇ ਤਿੰਨ ਸਟੈਟਿਕ ਸਰਵੇਲੈਂਸ ਟੀਮਾਂ ਹਰੇਕ ਅਸੈਂਬਲੀ ਸੈਗਮੈਂਟ ਦੇ ਵਿੱਚ ਕਿਸੇ ਵੀ ਟਾਈਮ ਆਪਰੇਸ਼ਨਲ ਰਹਿੰਦੀ। ਤੁਸੀਂ ਦੇਖ ਰਹੇ ਹੋਣੇ ਪਿੱਛੇ ਨਾਕਾਬੰਦੀ ਹੈ, ਦੋ ਤਿੰਨ ਕੈਸ਼ ਸੀਜ਼ਰ ਵੀ ਸਾਡੇ ਵੱਡੇ ਹੋਏ, ਇੱਕ ਵਾਰ ਚੌਂਹਠ ਲੱਖ ਕੈਸ਼ ਸੀਜ਼ਰ ਹੋਇਆ, ਇੱਕ ਵਾਰ ਸੱਠ ਲੱਖ ਹੋਇਆ, ਕੱਲ ਪਰਸੋਂ ਵੀ ਅਸੀਂ ਤੇਰਾਂ ਲੱਖ ਦਾ ਸੀਜ਼ਰ ਕੀਤਾ ਹੈ। ਤਾਂ ਉਹ ਸਟੈਟਿਕ ਸਰਵੇਲੈਂਸ ਟੀਮਾਂ ਇਹ ਸਾਰੇ ਇਸ ਟਾਈਪ ਦਾ ਕੈਸ਼ ਕੋਈ ਹੋਰ ਹੈ ਉਹਨੂੰ ਸੀਲ ਕਰ ਰਹੀਆਂ ਨੇ। ਫਲਾਈਂਗ ਸਕੁਆਡ ਜਿੱਦਾਂ ਵੀ ਤੁਹਾਡੇ ਕੋਲ ਸੀ ਵਿਜਿਲ ਤੇ ਕੰਪਲੇਂਟ ਆਂਦੀ ਹੈ, ਅੱਜ ਦਾ ਦਿਨ ਵੀ ਬੜਾ ਸੈਂਸਿਟਿਵ ਹੈ ਕਿਉਂਕਿ ਇਹ ਸ਼ਿਕਾਇਤਾਂ ਆਉਂਦੀਆਂ ਨੇ ਕਈ ਵਾਰ ਇੱਕ ਰਾਤ ਪਹਿਲਾਂ ਵੀ ਕੋਈ ਕੈਸ਼ ਡਿਸਟ੍ਰੀਬਿਊਸ਼ਨ ਜਾਂ ਕੋਈ ਫ੍ਰੀ ਵੀ ਡਿਸਟ੍ਰੀਬਿਊਸ਼ਨ ਚੱਲ ਰਿਹਾ। ਤਾਂ ਸਾਡਾ ਅੱਜ ਦੀ ਡੇਟ 'ਚ ਵੀ ਅਸੀਂ ਇਨਸ਼ੋਰ ਕੀਤਾ ਵੀ ਜਿਹੜੀ ਸਾਡੀ ਫਲਾਈਂਗ ਸਕੁਆਡ ਹੈ, ਕਈ ਵਾਰ ਨਫਰੀ ਦੀ ਘਾਟ ਹੁੰਦੀ ਹੈ ਤਾਂ ਉਹ ਜਿਹੜੀ ਫਲਾਈਂਗ ਸਕੁਆਡ ਦੀ ਫੋਰਸ ਹੈ ਉਹ ਇਲੈਕਸ਼ਨ ਡਿਊਟੀ ਤੇ ਲੱਗ ਜਾਂਦੀ ਹੈ। ਬਟ ਉਹ ਮੇਰੀ ਸੀਪੀ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ ਵੀ ਕੱਲ ਸ਼ਾਮ ਛੇ ਵਜੇ ਤੱਕ, ਜਦੋਂ ਕਿ ਫਾਰਮਲੀ ਆਲਮੋਸਟ ਪੋਲ ਕਲੋਜ਼ਰ ਦਾ ਟਾਈਮ ਹੈ, ਉਸ ਤੋਂ ਪਹਿਲਾਂ ਅਸੀਂ ਇਹਨੂੰ ਡਿਸਬੈਂਡ ਨਹੀਂ ਕਰਨਾ। ਤੇ ਲਗਾਤਾਰ ਅੱਜ ਰਾਤ ਨੂੰ ਵੀ, ਕੱਲ ਵੀ ਪੂਰੇ ਦਿਨ ਫਲਾਈਂਗ ਸਕੁਆਡ ਚੱਲੇਗੀ, ਵੀ ਕਿਤੇ ਵੀ ਕੋਈ ਇਸ ਟਾਈਪ ਦੀ ਸਾਡੇ ਨੋਟਿਸ ਦੇ ਵਿੱਚ ਆਂਦਾ ਤਾਂ ਅਸੀਂ ਤੁਰੰਤ ਐਕਸ਼ਨ ਲਵਾਂਗੇ।
ਕਿਉਂਕਿ ਸਰ ਕੁਝ ਇਲਾਕੇ ਇਹੋ ਜਿਹੇ ਹੈਗੇ ਨੇ ਜਿਹੜੇ ਇਹ ਚੀਜ਼ਾਂ ਨੂੰ ਲੈ ਕੇ ਕਾਫੀ ਪ੍ਰਸਿੱਧ ਵੀ ਹੈਗੇ ਨੇ, ਕਿਉਂਕਿ ਜੇ ਆਪਾਂ ਸਾਊਥ ਦੀ ਗੱਲ ਕਰ ਲਈਏ ਤਾਂ ਸਾਊਥ ਦੇ ਵਿੱਚ ਵੀ ਬੜੇ ਇਲਾਕੇ ਇਹੋ ਜਿਹੇ ਹੈਗੇ ਨੇ ਜਿੱਥੇ ਅਕਸਰ ਕੋਈ ਨਾ ਕੋਈ ਲੀਡਰ ਵੋਟਰਾਂ ਨੂੰ ਜਿਹੜਾ ਜਾਂ ਪੈਸੇ ਦਿੰਦੇ ਨੇ ਜਾਂ ਆਟਾ ਦਿੰਦੇ ਨੇ, ਕਿਉਂਕਿ ਪੁਰਾਣਾ ਜੋ ਸੁਣਦੇ ਆਏ ਆ, ਵੇਖਦੇ ਵੀ ਆਏ ਆ, ਕਿਤੇ ਸ਼ਰਾਬ ਦੇ ਦਿੱਤੀ ਜਾਂਦੀ ਆ ਕਿ ਹਾਂਜੀ ਬੋਤਲ ਦੇ ਦਿੱਤੀ, ਵੋਟ ਲੈ ਲਈ। ਤਾਂ ਇਹ ਚੀਜ਼ਾਂ ਦੇ ਉੱਤੇ ਖਾਸ ਰਾਤ ਨੂੰ ਜ਼ਿਆਦਾਤਰ ਇਹ ਕੰਮ ਹੁੰਦੇ ਨੇ, ਦੇਰ ਰਾਤ ਵੀ ਜਿਹੜੀਆਂ ਟੀਮਾਂ ਤੈਨਾਤ ਰਹਿਣਗੀਆਂ।
ਹਾਂ ਬਿਲਕੁਲ ਜੀ, ਜਿਹੜੀ ਇਹ ਹੁਣ ਮੈਂ ਕਹਿ ਰਿਹਾ ਇੱਕ ਅਸੈਂਬਲੀ ਕਨਸਟੀਟੂਐਂਸੀ ਸੈਗਮੈਂਟ ਦੇ ਵਿੱਚ ਜੇਕਰ ਤਿੰਨ ਫਲਾਈਂਗ ਸਕੁਆਡ ਚੱਲ ਰਹੀਆਂ ਨੇ ਤੇ ਉਹ ਤਿੰਨ ਇੰਟੂ ਅੱਠ ਅੱਠ ਘੰਟੇ ਦੀ ਸ਼ਿਫਟ ਉਹ ਨੌ ਫਲਾਈਂਗ ਸਕੁਆਡ ਟੀਮਸ ਆਪਰੇਟ ਕਰਦੀਆਂ ਨੇ। ਸੋ ਗਿਆਰਾਂ ਹਲਕੇ ਹੈ ਤਾਂ ਗਿਆਰਾਂ ਇੰਟੂ ਨੌ ਨੜਿੰਨਵੇਂ ਜਿਹੜੀ ਹੈਗੀ ਸਾਡੀ ਫਲਾਈਂਗ ਸਕੁਆਡਸ ਆਪਰੇਸ਼ਨਲ ਨੇ, ਅੱਜ ਰਾਤ ਨੂੰ ਵੀ ਆਪਰੇਸ਼ਨਲ ਰਹਿਣਗੀਆਂ। ਤੇ ਇਹ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ ਸਾਰੇ ਕੈਂਡੀਡੇਟਸ ਜਾਂ ਕੋਈ ਵੀ ਇਸੇ ਟਾਈਪ ਦੇ ਹਰਕਤ ਦੇ ਵਿੱਚ ਇੰਗੇਜ ਕਰਦਾ, ਕਿਉਂਕਿ ਫਲਾਈਂਗ ਸਕੁਆਡ ਦੇ ਉੱਤੇ ਇੱਕ ਤਿੰਨ ਸੌ ਸੱਠ ਡਿਗਰੀ ਕੈਮਰਾ ਲੱਗਿਆ ਹੈ। ਉਹ ਕੈਮਰਾ ਇੱਥੋਂ ਵੀ ਮੈਂ ਦੇਖ ਸਕਦਾ, ਸੀਈਓ ਆਫਿਸ ਵੀ ਉੱਥੋਂ ਦੇਖ ਸਕਦੇ, ਤੇ ਇਸ ਤੋਂ ਕੋਈ ਬਚਾਵ ਨਹੀਂ ਹੈ ਕਿਉਂਕਿ ਜਿਹੜਾ ਵੀ ਹੈ ਉਹਦਾ ਬਿਲਕੁਲ ਉਹਦਾ ਪ੍ਰੂਫ ਜਿਹੜਾ ਰਿਕਾਰਡ ਕੀਤਾ ਜਾ ਰਿਹਾ। ਸੋ ਕੋਈ ਵੀ ਫ੍ਰੀ ਵੀ ਡਿਸਟ੍ਰੀਬਿਊਸ਼ਨ ਤੋਂ ਟੋਟਲ ਗੁਰੇਜ਼ ਕੀਤਾ ਜਾਵੇ and otherwise proper F I R lodge ਕਰਕੇ ਐਕਸ਼ਨ ਲਿੱਤਾ ਜਾਏਗਾ।
ਸਰ, ਵੋਟਰਾਂ ਲਈ ਕੀ ਸੁੱਖ ਸਹੂਲਤ ਇਸ ਵਾਰ ਬੂਥਾਂ ਦੇ ਉੱਤੇ ਮਿਲੇਗੀ? ਕਿਉਂਕਿ ਕਈ ਵਾਰ ਜਿਹੜੇ ਬਜ਼ੁਰਗ ਖਾਸ ਤੌਰ ਦੇ ਉੱਤੇ ਜਾਂ ਕਈ ਨਹੀਂ ਚੱਲ ਪਾਉਂਦੇ, ਉਹਨਾਂ ਲਈ ਕੀ ਕੁਝ ਖਾਸ ਸਹੂਲਤ ਇਸ ਵਾਰ ਦਿੱਤੀ ਜਾਏਗੀ?
ਸੋ ਤੁਸੀਂ ਦੇਖਿਆ ਹੋਣਾ ਇੱਕ ਤਾਂ ਜਿਹੜੇ ਪਚਾਸੀ ਪਲੱਸ ਸਾਡੇ ਬਜ਼ੁਰਗ ਨੇ ਜਾਂ ਪੀਡਬਲਯੂਡੀ ਇਲੈਕਟਰਸ ਨੇ, ਉਹਨਾਂ ਨੂੰ ਅਸੀਂ ਫਾਰਮ ਬਾਰਾਂ ਡੀ ਭਰਾ ਕੇ ਪਹਿਲਾਂ ਇੱਕ ਆਪਸ਼ਨ ਦਿੰਦੇ ਕਿ ਕੀ ਤੁਸੀਂ ਜੇਕਰ ਬੂਥ ਦੇ ਉੱਤੇ ਨਹੀਂ ਆ ਸਕਦੇ ਤੇ ਤੁਹਾਨੂੰ ਹੋਮ VOTING ਹੀ ਕਰਾਈ ਜਾਊਗੀ। ਤੇ ਤਕਰੀਬਨ ਸਾਢੇ ਤਿੰਨ ਸੌ ਦੇ ਆਸ-ਪਾਸ ਵੋਟਰ ਸੀਗੇ ਜਿਨ੍ਹਾਂ ਨੇ ਇਹ ਸਹੂਲਤ ਸਾਡੇ ਤੋਂ ਲਿੱਤੀ ਤੇ ਉਹਨਾਂ ਦੇ ਘਰੇ ਜਾ ਕੇ ਅਸੀਂ ਵੋਟ ਆਲਰੇਡੀ ਪਵਾ ਚੁੱਕੇ ਹਾਂ, ਉਹ ਐਕਸਰਸਾਈਜ਼ ਕੰਪਲੀਟ ਕਰ ਦਿੱਤੀ ਗਈ ਹੈ। ਉਸ ਤੋਂ ਇਲਾਵਾ ਜਿਹੜੇ ਹੁਣ ਸਾਡੇ ਐਲਡਰਲੀ ਇਲੈਕਟਰਸ ਨੇ, ਉਹ ਅਸੀਂ ਉੱਥੇ ਬੀਐਲਓ ਨੂੰ ਹਦਾਇਤ ਦਿੱਤੀ ਹੈ ਪੋਲਿੰਗ ਸਟਾਫ ਨੂੰ ਵੀ ਉਹਨਾਂ ਨੂੰ ਕਿਊ ਦੇ ਵਿੱਚ ਜਿੱਥੇ ਲਗਾਈ ਜਾਂਦੀ ਹੈ ਤਾਂ ਉਹਨਾਂ ਨੂੰ ਪ੍ਰਾਇੋਰਟੀ ਦਿੱਤੀ ਜਾਵੇ। ਪੀਡਬਲਯੂਡੀ ਇਲੈਕਟਰਸ ਨੂੰ, ਪ੍ਰੈਗਨੈਂਟ ਫੀਮੇਲਸ, ਇਹ ਸਾਰਿਆਂ ਨੂੰ ਤੁਸੀਂ ਪ੍ਰਾਇੋਰਟੀ ਦਿਓ। ਹੀਟ ਵੇਵ ਦਾ ਬੜਾ ਅਸਰ ਹੈ, ਸੋ ਅਸੀਂ ਹਰੇਕ ਬੂਥ ਦੇ ਉੱਤੇ ਆਸ਼ਾ worker with O R S kit ਵਗੈਰਾ ਤੇ ਬਿਠਾਈ ਹੈ ਤੇ ਉਹਨਾਂ ਦੇ ਉੱਤੇ ਦੋ ਤਿੰਨ ਡਾਕਟਰ ਇੰਚਾਰਜ ਵੀ ਲਗਾਏ ਕਿ ਕਈ ਵਾਰ ਕੋਈ ਸੀਵੀਅਰ ਕੇਸ ਹੋ ਜਾਵੇ ਤੇ O R S ਤੋਂ ਟਰੀਟ ਨਹੀਂ ਹੁੰਦਾ, ਹੋ ਸਕਦਾ ਡ੍ਰਿਪ ਵੀ ਲਗਾਣੀ ਪੈ ਜਾਵੇ। ਸੋ ਉਹ ਵੀ ਸਾਰਾ ਟਾਈ ਅਪ ਸਾਡਾ ਕੀਤਾ ਹੋਇਆ। ਉਸ ਤੋਂ ਇਲਾਵਾ ਜਿਹੜੇ ਸਾਡੇ ਦਿਵਿਆਂਗ ਵੋਟਰ ਨੇ, ਉਹਨਾਂ ਦੇ ਲਈ ਸਾਡੀ ਮੰਨ ਲਓ ਗਿਆਰਾਂ ਸੌ ਇੱਕੀ ਲੋਕੇਸ਼ਨਾਂ ਨੇ, ਤਾਂ ਹਰੇਕ ਲੋਕੇਸ਼ਨ ਦੇ ਉੱਤੇ ਅਸੀਂ ਵੀਲ ਚੇਅਰ ਅਰੇਂਜ ਕਰਕੇ, ਪਰਚੇਸ ਕਰਕੇ ਉੱਥੇ ਵੋਲੰਟੀਅਰ ਬਿਠਾਏ ਬਿਠਾਏ ਨੇ ਤਾਂ ਕਿ ਉਹਨਾਂ ਨੂੰ ਵੀ ਸਹੂਲਤ ਦਿੱਤੀ ਜਾ ਸਕੇ।
ਸਰ, ਅੱਜ ਜਿਹੜੀਆਂ ਈਵੀਐਮ ਮਸ਼ੀਨ ਜਾਣੀਆਂ ਹੈਗੀਆਂ ਬੂਥਸ ਦੇ ਉੱਤੇ, ਤਾਂ ਉਹ ਜਿੱਦਾਂ ਕਿ ਪਹਿਲਾਂ ਵੀ ਗੱਲਬਾਤ ਜੋ ਤੁਹਾਡੇ ਨਾਲ ਕੀਤੀ ਗਈ ਸੀਗੀ ਕਿ ਕਿਹਾ ਗਿਆ ਸੀਗਾ ਕਿ ਜਿਹੜੀ ਗੱਡੀ ਜਿਹੜੀ ਟਰੈਕਿੰਗ ਗੱਡੀ ਦੇ ਵਿੱਚ ਈਵੀਐਮ ਮਸ਼ੀਨ ਜਿਹੜੀ ਭੇਜੀ ਜਾਏਗੀ, ਤਾਂ ਅੱਜ ਉਸੇ ਤਰੀਕੇ ਦੇ ਨਾਲ ਉਸੇ ਨਿਗਰਾਨੀ ਹੇਠਾਂ ਹੀ ਜਾਏਗੀ?
ਬਿਲਕੁਲ ਜੀ, ਜਿਹੜੀ ਵੀ ਗੱਡੀ ਦੇ ਵਿੱਚ ਸਾਡੀ ਈਵੀਐਮ ਦੀ ਮੂਵਮੈਂਟ ਹੋ ਰਹੀ ਹੈ, ਸੋ ਉਹਦੇ ਵਿੱਚ ਜੀਪੀਐਸ ਲੱਗਿਆ। ਈਵਨ ਸੈਕਟਰ ਅਫਸਰ ਜਿਹੜੇ ਰਿਜ਼ਰਵ ਈਵੀਐਮ ਵੀ ਕੈਰੀ ਕਰਦੇ ਨੇ, ਉਹਨਾਂ ਦੀ ਗੱਡੀ ਤੋਂ ਤਕਰੀਬਨ ਇੱਕ ਹਜ਼ਾਰ ਗੱਡੀਆਂ ਦੇ ਵਿੱਚ ਆਲਰੇਡੀ ਜੀਪੀਐਸ ਫਿਟਡ ਨੇ ਐਂਡ ਉਹਦੀ ਮੋਨੀਟਰਿੰਗ ਹੋ ਰਹੀ ਹੈ ਕਿੱਥੇ ਹੈ ਕਿੱਥੇ ਗੱਡੀ। ਐਂਡ ਸਾਡੇ ਟੋਟਲ ਜਿਹੜੇ ਇੱਕੀ ਸੌ ਚੌਂਤੀ ਬੂਥ ਨੇ ਪੂਰੇ ਜ਼ਿਲ੍ਹੇ ਦੇ, ਜਿਹਦੇ ਵਿੱਚ ਜੰਡਿਆਲਾ, ਬਾਬਾ ਬਕਾਲਾ ਦੇ ਵੀ ਦੱਸ ਰਹੇ, ਸਾਰੇ ਬੂਥਾਂ ਦੇ ਵਿੱਚ ਵੈਬਕਾਸਟਿੰਗ ਦੇ ਕੈਮਰੇ ਲੱਗ ਚੁੱਕੇ ਨੇ। ਅਸੀਂ ਇੱਥੇ ਵੈਬਕਾਸਟਿੰਗ ਕੰਟਰੋਲ ਰੂਮ ਬਣਾਇਆ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਵੈਬਕਾਸਟਿੰਗ ਕੰਟਰੋਲ ਰੂਮ ਹੈ। ਉੱਥੇ ਤਕਰੀਬਨ ਦੋ ਸੌ ਵਲੰਟੀਅਰ ਸਾਡੇ ਨਾਲ ਕੰਮ ਕਰ ਰਹੇ ਨੇ। ਇੱਕ ਇੱਕ ਵਲੰਟੀਅਰ ਤਕਰੀਬਨ ਬਾਰਾਂ ਬੂਥ ਦੇ ਉੱਤੇ ਨਿਗਰਾਨੀ ਰੱਖੇਗਾ, ਕਿਉਂਕਿ ਤੁਸੀਂ ਸਮਝਦੇ ਹੋ ਜੇਕਰ ਇੱਕੀ ਸੌ ਚੌਂਤੀ ਕੈਮਰੇ ਲੱਗੇ ਹੋਣ, ਉਹਨਾਂ ਨੂੰ ਦੇਖਣਾ ਵੀ ਇੱਕ ਬਹੁਤ ਵੱਡੀ ਐਕਸਰਸਾਈਜ਼ ਹੈ। ਸੋ ਇੱਕੀ ਸੌ ਚੌਂਤੀ ਬੂਥ ਨੂੰ ਅਸੀਂ ਡਿਵਾਈਡ ਕਰਕੇ ਬਾਰਾਂ ਬਾਰਾਂ ਕੈਮਰੇ, ਖਾਸ ਕਰ ਜਿਹੜੇ ਕਿ ਸਾਡੇ ਜੰਡਿਆਲਾ ਤੇ ਬਾਬਾ ਬਕਾਲਾ ਨੂੰ ਕੱਢਦੇ ਤਾਂ ਸਾਡੇ ਤਕਰੀਬਨ ਸਤਾਰਾਂ ਸੌ ਕੈਮਰੇ ਲੱਗਦੇ ਨੇ, ਉਹ ਅਸੀਂ ਬਾਰਾਂ ਬਾਰਾਂ ਕੈਮਰੇ ਤਕਰੀਬਨ ਉੱਥੇ ਸਿਸਟਮ ਦੇ ਉੱਤੇ ਲਗਾ ਕੇ ਦੇਖਾਂਗੇ। ਤੇ ਬਿਲਕੁਲ ਕੋਈ ਇਦਾਂ ਦੀ ਹਰਕਤ ਹੁੰਦੀ ਹੈ, ਉਹਦੇ ਵਿੱਚ ਅਸੀਂ ਸਾਰਾ ਕੁਝ ਮੋਨੀਟਰ ਕਰਾਂਗੇ ਕਿ ਪਿਛਲੀ ਵਾਰ ਵੀ ਵਿਧਾਨ ਸਭਾ ਇਲੈਕਸ਼ਨ ਜਦੋਂ ਸੀਗੇ, ਉਦੋਂ ਇੱਕ ਬੂਥ ਦੇ ਵਿੱਚ ਕੋਈ ਪ੍ਰੀਸਾਈਡਿੰਗ ਅਫਸਰ ਜਾ ਕੇ ਕਿਸੇ ਦੀ ਮਦਦ ਕਰ ਰਿਹਾ ਸੀਗਾ, ਉਹ ਵੈਬਕਾਸਟਿੰਗ ਦੇ ਵਿੱਚ ਰਿਕਾਰਡ ਹੋ ਗਿਆ, ਸੋ ਉਹ ਉਹਦੇ ਉੱਤੇ ਕਾਰਵਾਈ ਕੀਤੀ ਗਈ। ਸੋ ਬੜੀ ਪੈਨੀ ਨਜ਼ਰ ਰੱਖੀ ਜਾਏਗੀ ਐਂਡ because ਕਿਉਂਕਿ ਹਰ ਥਾਂ ਤੇ ਸਰਵੇਲੈਂਸ ਹੈ, ਜਿੰਨੇ ਸਾਡੇ ਵਲਨਰੇਬਲ ਬੂਥ ਨੇ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕੁਝ ਇਲਾਕਿਆਂ ਦੇ ਵਿੱਚ ਕੁਝ ਇਦਾਂ ਦੀ ਗੁੰਜਾਇਸ਼ ਹੋ ਸਕਦੀ ਹੈ, ਉਹਨਾਂ ਨੂੰ ਵਲਨਰੇਬਲ ਡਿਕਲੇਅਰ ਕੀਤਾ ਗਿਆ। ਐਸਐਚਓ ਤੇ ਸੈਕਟਰ ਮੈਜਿਸਟ੍ਰੇਟ ਉੱਥੇ ਬਾਰ-ਬਾਰ ਗੇੜੇ ਮਾਰ ਰਹੇ ਨੇ ਸਪੈਸ਼ਲੀ, ਤੇ we will ensure ਕਿ ਇਸ ਟਾਈਪ ਦਾ ਕੋਈ ਹਰਕਤ ਨਾ ਹੋਵੇ।
ਸਰ, ਗੁਰੂ ਨਗਰੀ ਦੇ ਜਿਹੜੇ ਵੋਟਰਸ ਹੈਗੇ ਨੇ ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ, ਕਿਉਂਕਿ ਸੱਤਰ ਤੋਂ ਪਾਰ ਦਾ ਆਪਾਂ ਇਸ ਵਾਰ ਨਾਅਰਾ ਵੀ ਲਗਾਇਆ, ਕਹਿ ਵੀ ਰਹੇ ਹਾਂ, ਤਾਂ ਇਸ ਵਾਰ ਹੁਣ ਕਿਉਂਕਿ ਮਹਿਜ ਕੁਛ ਹੀ ਘੰਟੇ ਰਹਿ ਚੁੱਕੇ ਨੇ, ਕਿਉਂਕਿ ਕੱਲ੍ਹ ਸਵੇਰੇ ਸੱਤ ਵਜੇ ਤੋਂ VOTING ਹੋਣੀ ਸ਼ੁਰੂ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸੋ ਮੈਂ ਬੇਸਿਕਲੀ ਇਹੀ ਆਗ੍ਰਹਿ ਕਰਨਾ ਚਾਹੁੰਦਾ, ਕਿਉਂਕਿ ਸਾਡੀ ਪਿਛਲੇ ਜਿਹੜੇ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਉੱਨੀ ਦੇ ਵਿੱਚ ਸੀਗੇ, ਸਾਡੀ ਪੋਲ ਪਰਸੈਂਟੇਜ ਸਤਵੰਜਾ ਪਰਸੈਂਟ ਸੀਗੀ, ਜਿਹੜੀ ਕਿ ਪੰਜਾਬ ਦੇ ਵਿੱਚ ਕਾਫੀ ਲੋ ਮੰਨੀ ਜਾਂਦੀ ਹੈ। ਮੈਂ ਐਨਾਲਾਈਜ਼ ਵੀ ਕੀਤਾ ਤੇ ਉਹ ਸ਼ਹਿਰੀ ਹਲਕਿਆਂ ਦੇ ਵਿੱਚ ਘੱਟ ਰਹਿੰਦੀ ਹੈ, ਜਿੱਦਾਂ ਰਾਜਾ ਸਾਂਸੀ ਹੈ, ਮਜੀਠਾ ਹੈ, ਉੱਥੇ ਫੇਰ ਵੀ ਪੈਂਹਠ ਪਰਸੈਂਟ ਦੇ ਆਸ-ਪਾਸ ਸੀਗੀਆਂ। ਸੋ ਸ਼ਹਿਰੀ ਹਲਕਿਆਂ ਦੇ ਵਿੱਚ ਜਿਹੜਾ ਅਰਬਨ ਐਪੈਥੀ ਹੈ, ਉਹਨੂੰ ਕਾਊਂਟਰ ਕਰੀਏ। ਮੈਂ ਵਿਧਾਨ ਸਭਾ ਦੇ ਵਿੱਚ ਜਲੰਧਰ ਡੀਸੀ ਸੀਗਾ ਤੇ ਮੈਂ ਉੱਥੇ ਆਪਣੀ ਵੋਟ ਬਣਾਈ ਹੋਈ ਸੀਗੀ। ਮੈਂ ਤੇ ਆਪਣੀ ਵਾਈਫ ਦੀ ਵੋਟ ਮੈਂ ਇੱਥੇ ਸ਼ਿਫਟ ਕਰਾ ਲਈ ਹੈ। ਸੋ ਸਪੈਸ਼ਲੀ ਅੱਜ my wife is in Chandigarh, ਉਹ ਟਰੈਵਲ ਕਰੇਗੀ ਰਾਤ ਨੂੰ ਵੀ। ਕੱਲ੍ਹ ਅਸੀਂ ਸਵੇਰੇ ਸੱਤ ਵਜੇ ਹੀ ਪਹਿਲਾਂ ਆਪਣੀ ਵੋਟ ਕਾਸਟ ਕਰੀ, ਕਿਉਂਕਿ ਸਾਰਿਆਂ ਨੂੰ ਕਹੀ ਰੱਖੀ ਵੀ ਆਪ ਵੋਟ ਨਾ ਪਾਈਏ ਵੀ ਚੰਗਾ ਨਹੀਂ ਲੱਗਦਾ। ਸੋ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਮੈਂ ਆਪਣੇ ਪਰਿਵਾਰ ਦੇ ਨਾਲ ਵੋਟ ਕਾਸਟ ਕਰਾਂਗਾ ਸਵੇਰੇ ਸਵੇਰੇ ਸੱਤ ਵਜੇ। ਐਂਡ ਮੈਂ ਹੀ ਆਹੀ ਆਸ ਰੱਖਦਾ ਸਾਰੇ amritsar ਨਿਵਾਸੀਆਂ ਨੂੰ, ਕਿਉਂਕਿ ਇਹ ਜਿਹੜਾ ਹੈਗਾ ਇਸ ਵਾਰ ਉਹ ਕਹਿੰਦੇ ਨਾ ਵੀ ਇੱਕ ਕਈ ਵਾਰ ਛੋਟੀ ਜਿਹੀ ਗਲਤੀ ਕਰੀਏ ਤੇ ਆਪਾਂ ਉਹਦਾ ਖਾਮਿਆਜ਼ਾ ਥੋੜੇ ਟਾਈਮ ਭੁਗਤਣਾ ਪੈਂਦਾ, ਪਰ ਵੋਟ ਦੇ ਵਿੱਚ ਕੀਤੀ ਹੋਈ ਗਲਤੀ ਦਾ ਖਾਮਿਆਜ਼ਾ ਐਟਲੀਸਟ ਪੰਜ ਸਾਲ ਭੁਗਤਣਾ ਪੈਂਦਾ। ਸੋ ਆਪਾਂ ਜ਼ਰੂਰ ਆਪਣੀ ਚੋਇਸ ਦੀ ਵਰਤੋਂ ਜ਼ਰੂਰ ਕਰੀਏ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਗੁਰੂ ਨਗਰੀ ਦੇ ਡੀਸੀ ਸਾਹਿਬ, ਤਾਂ ਉਹਨਾਂ ਵੱਲੋਂ ਜਿਹੜਾ ਹੁਣ ਇੱਕ ਅਪੀਲ ਉਹਨਾਂ ਵੋਟਰਾਂ ਨੂੰ ਵੀ ਕੀਤੀ ਗਈ ਹੈ ਕਿ ਜਿਹੜੇ ਵੋਟਰ ਘਰ ਬੈਠ ਕੇ ਜ਼ਰੂਰ ਇਹ ਦਿਨ ਕਈ ਵਾਰ ਨਹੀਂ ਆਉਂਦੇ, ਪਰ ਉਹਨਾਂ ਨੂੰ ਅਪੀਲ ਕੀਤੀ ਗਈ ਕਿ ਇਸ ਵਾਰ ਜ਼ਰੂਰ ਵੱਧ ਚੜ੍ਹ ਕੇ ਅੱਗੇ ਆਓ, ਤਾਂ ਕੱਲ੍ਹ ਨੂੰ ਜਦੋਂ ਕਿ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜੀ ਵੋਟ ਪੋਲ ਹੋਣੀ ਆ, ਉਸ ਦੇ ਵਿੱਚ ਜ਼ਰੂਰ ਹਿੱਸਾ ਪਾਓ ਤੇ ਆਪਣੀ ਵੋਟ ਜ਼ਰੂਰ ਪਾਓ। ਤਾਂ VOTING ਨੂੰ ਲੈ ਕੇ ਕੱਲੀ ਕੱਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।